ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਸਾਰੀ ਹਰ ਸੰਗਤ ਨੂੰ ਸਾਹਿਬਜ਼ਾਦੇ ਵੀਰ ਜੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ। ਇਹ ਦਾਸ ਜਿਹੜੀ ਲਿਖਤ ਲੈ ਕੇ ਚੱਲਣ ਲੱਗਿਆ ਹੈ, 24 ਚੇਤ 66 ਸੰਮਤ 1, ਹਰ ਭਗਤ ਦਵਾਰ ਜੇਠੂਵਾਲ। ਤੁਰ ਸੰਦੇਸ਼ਾ ਕਹੇ 24 ਚੇਤ ਯਾਦ ਰੱਖਣਾ, ਜਾਤ ਜਾਤ ਵਿੱਚੋਂ ਦਵਾਈਆ। ਪਾਲ ਸਿੰਘ ਰਿਹਾ ਨਹੀਂ ਸਖਣਾ, ਦਰਗਾਹ ਸਾਚੀ ਮਿਲੇ ਵਡਿਆਈਆ। ਇਹ ਉਸੇ ਦਾ ਖੇੜਾ ਵਸਣਾ, ਉਸੇ ਗ੍ਰਹਿ ਵਜੇ ਵਧਾਈਆ। ਉਸ ਦਾ ਨੂਰ ਚਮਕਣਾ, ਉਸੇ ਦੀ ਹੋਵੇ ਰੁਸ਼ਨਾਈਆ। ਵੇਖਿਓ ਕਦੀ ਭੁੱਲ ਵਿੱਚ ਆ ਕੇ ਇਸ ਨੂੰ ਨਹੀਂ ਪਰਖਣਾ। ਪਾਰਖਾਂ ਦਾ ਪਾਰਖੂ ਇੱਕੋ ਬੇਪਰਵਾਹੀਆ। ਜਿਸ ਨੇ ਗੱਲਾਂ ਬਾਤਾਂ ਨਾਲ ਨਹੀਂ ਹੁਣ ਪਰਚਣਾ, ਹੇਰਾ ਫੇਰੀ ਨਾਲ ਨਾ ਕੋਈ ਭਰਮਾਈਆ। ਜਿਹੜਾ ਵਿਛੜਿਆ ਉਸ ਮੁੜ ਕੇ ਇਸ ਦਰ ਨਹੀਂ ਪਰਤਣਾ। ਲੱਖ 84 ਦੇ ਸਜਾਈਆ। ਦੂਤਾਂ ਨੂੰ ਦੰਡਦਿਆਂ ਇਹਨੂੰ ਕਦੇ ਨਾ ਆਵੇ ਤਰਸਣਾ। ਗੁਰਮੁਖਾਂ ਨੂੰ ਆਪਣੀ ਗੋਦ ਮੁਹੱਈਆ। ਗੁਰਮੁਖੋ, ਵੇਲਾ ਆਉਣਾ, ਤੁਸਾਂ ਇੱਕ ਦੂਜੇ ਦੇ ਪਿਆਰ ਨੂੰ ਤਰਸਣਾ। ਬਿਨ ਮੇਰੇ ਪਿਆਰ ਹੱਥ ਕਿਸੇ ਨਾ ਆਈਆ। ਤੁਹਾਨੂੰ ਕੁਕਰਮ ਕਰਦਿਆਂ ਅੱਗੇ ਹੋ ਕੇ ਨਹੀਂ ਵਰਜਣਾ। ਹੁਕਮ ਦੇ ਨਾ ਕੋਈ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਧੁਰ ਫਰਮਾਨੇ ਦੇ ਦ੍ਰਿੜਾਈਆ। ਚਵੀ ਚੇਤ ਕਹੇ ਬਣਿਓ ਨਾ ਚਾਤਰ, ਚਲਾਕੀ ਕੰਮ ਕਿਸੇ ਨਾ ਆਈਆ। ਜੇ ਜਿਉਣਾ ਤੇ ਪ੍ਰਭੂ ਦੀ ਖਾਤਰ, ਬਾਕੀ ਖਤਰੇ ਵਿੱਚ ਸਰਬ ਲੁਕਾਈਆ। ਜਗਤ ਸਵਾਣੀ ਕਿਸੇ ਕੰਮ ਨ ਆਵੇ, ਜਗਤ ਸਵਾਣੀ ਕਿਸੇ ਕੰਮ ਨ ਆਵੇ, ਮਲਿਆ ਦੰਦਾਸਾ ਮੁਖ ਦਾਤਨ, ਕੂੜਾ ਰੰਗ ਨਾ ਕੋਇ ਵਡਿਆਈਆ। ਮਨ ਚਤੁਰਾਈ ਜੇ ਕੋਈ ਕਰੇ ਸਾਧਨ, ਆਪਣਾ ਬਲ ਧਰਾਈਆ। ਉਸ ਕੁਲਖਣੀ ਨੂੰ ਸਮਝੋ ਵਾਂਝਲ, ਜਿਸ ਦਾ ਸਾਈਂ ਸਿਰ ਹੱਥ ਨਾ ਕੋਇ ਟਿਕਾਈਆ। ਉਸ ਨੂੰ ਸਮਝੋ ਪਾਗਲ, ਜੋ ਸਤਿਗੁਰੂ ਹੁਕਮ ਗਿਆ ਭੁਲਾਈਆ। ਉਹ ਗੁਰਸਿੱਖ ਦਾ ਦਿਸੇ ਕਾਤਲ, ਜੋ ਵੇਖ ਕੇ ਮੁਖ ਭਵਾਈਆ। ਪੁਰਖ ਅਕਾਲ ਸੱਚਾ ਕਰਨ ਆਇਆ ਆਦਲ, ਅਦਲੀ ਹੋ ਕੇ ਅਦਾਲਤ ਇੱਕ ਲਗਾਈਆ। ਜਿਸ ਬ੍ਰਹਮੰਡ ਖੰਡ ਕਰਕੇ ਤਵਾਦਲ, ਲੇਖੇ ਸਭ ਦੇ ਦੇਣੇ ਮੁਕਾਈਆ। ਉਸ ਨੂੰ ਕਿਆ ਕੋਈ ਸਿੱਖਿਆ ਆਵੇ ਸਿਖਾਲਣ, ਆਪਣੀ ਸਮਝ ਲੈ ਵਡਿਆਈਆ। ਉਸ ਦਾ ਰੂਪ ਹਾਕਨ ਡਾਕਨ, ਵਿਸ਼ਟਾ ਸਦਾ ਮੁਖ ਚਖਾਈਆ। ਬਿਨਾ ਭਗਤ ਤੇ ਭਗਵਾਨ ਦਾ ਬਣਿਆ ਕੋਈ ਨਾ ਸਾਥਣ, ਲੱਗੀ ਤੋੜ ਨਾ ਕੋਈ ਨਿਭਾਈਆ। ਜਗਤ ਅੰਧੇਰਾ ਝੁਲਦਾ ਵੇਖੋ ਝਾਖੜ, ਪੈਰ ਸੰਭਲ ਨਾ ਕੋਈ ਟਿਕਾਈਆ। ਇਹ ਬੇਲਾ ਅੰਤ ਅਖੀਰ ਆਖਰ ਆਖਰ, ਇੱਕੋ ਵਾਰ ਸੁਣਾਈਆ, ਇੱਕੋ ਵਾਰ ਜਨਾਈਆ। ਜਗਤ ਕਿਨਾਰਾ ਵੇਖੋ ਪਤਨ, ਪਤਨ ਬੈਠਾ ਬੇਪਰਵਾਹੀਆ। ਸਭ ਦੇ ਲੇਖੇ ਆਇਆ ਬਾਚਣ, ਪੂਰਬ ਜਨਮਾਂ ਖੋਜ ਖੁਜਾਈਆ। ਜਿਹੜੇ ਇਸ ਦੇ ਦਰ ਤੋਂ ਗਵਾਚਣ, ਉਹਨਾਂ ਦੀ ਸਾਰ ਕਿਸੇ ਨਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਏਕ ਉਠਾਈਆ। ਚਵੀ ਚੇਤ ਕਹੇ ਗੁਰਮੁਖੋ ਹੋ ਜਾਓ ਅਤੀਤ, ਧੁਰ ਦਾ ਹੁਕਮ ਸੁਣਾਈਆ। ਮਨ ਵਾਸਨਾ ਕਰ ਲਿਓ ਠਾਂਡੀ ਸੀਤ, ਅਗਨੀ ਤਤ ਬੁਝਾਈਆ। ਜਗਤ ਵਿਵਹਾਰੀ ਬਦਲ ਦਿਓ ਰੀਤ, ਆਧਾਰੀ ਇੱਕੋ ਨਜ਼ਰੀ ਆਈਆ। ਜੇ ਤੁਸੀਂ ਇਸ ਨੂੰ ਪਰਮਾਤਮਾ ਸਮਝੋ ਠੀਕ, ਠਾਕੁਰ ਹੋ ਕੇ ਮਿਲੇ ਚਾਈ ਚਾਈਆਂ। ਜੇ ਕੋਈ ਚਾਹੇ ਮੈਂ ਜਗਤ ਵਾਲੀ ਕਰਾਂ ਪ੍ਰੀਤ, ਉਸ ਪ੍ਰੀਤੀ ਵਿੱਚੋਂ ਹੱਥ ਕਿਸੇ ਨਾ ਆਈਆ। ਅਗਲਾ ਖੇਲ ਅਜਮਨ ਡੀਠ, ਧੁਰ ਫਰਮਾਨੇ ਦੇ ਦ੍ਰਿੜਾਈਆ। ਇਸ ਦੇ ਦਰਸ਼ਨ ਨੂੰ ਤੁਹਾਨੂੰ ਲੱਗੀ ਰਹਿਣੀ ਉਡੀਕ, ਲੱਭਿਆ ਹੱਥ ਕਿਸੇ ਨਾ ਆਈਆ। ਹੌਲੀ ਹੌਲੀ ਤੁਹਾਨੂੰ ਲਿਆਂਦਾ ਘਸੀਟ, ਇਸ ਮੰਜ਼ਿਲ ਦਿੱਤਾ ਚੜ੍ਹਾਈਆ। ਹੁਣ 2021 ਬਿਕਰਮੀ ਗਈ ਬੀਤ, ਆਪਣਾ ਪੰਧ ਮੁਕਾਈਆ। ਹੁਣ ਸ਼੍ਰੀ ਭਗਵਾਨ ਆਪਣੀ ਬਦਲ ਦੇਣੀ ਰੀਤ, ਰੀਤੀ ਸਭ ਦੀ ਦੇਣੀ ਬਦਲਾਈਆ। 24 ਚੇਤ ਕਹੇ ਮੈਂ ਕਰਾਂ ਤਸਦੀਕ, ਸ਼ਹਾਦਤ ਦੇਵਾਂ ਪਾਈਆ। ਗੁਰਮੁਖੋ, ਜਿਸ ਦੀ ਬਿਨਾ ਪਿਆਰ ਤੋਂ ਹੋਰ ਕੋਈ ਦੇਣੀ ਨਹੀਂ ਪੈਂਦੀ ਫੀਸ, ਭੇਟਾ ਜਗਤ ਨਾ ਕੋਈ ਚੜ੍ਹਾਈਆ। ਨਵੀਂ ਨਵੀਨ ਨਵ ਯੁਗ ਦੀ ਨਵੀਂ ਤਾਰੀਖ, ਤਵਾਰੀਖ ਤੁਹਾਡੀ ਦੇ ਬਣਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੱਚ ਸੰਦੇਸ਼ਾ ਇੱਕ ਨਰੇਸ਼ਾ, ਹੁਕਮ ਧੁਰ ਦਾ ਦੇ ਦ੍ਰਿੜਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।